ਪਿਛਲੇ ਪੰਜਾਹ ਸੱਠ ਸਾਲਾਂ ਤੋਂ ਲਗਾਤਾਰ ਆ ਜਿਹੜੇ ਚਾਰ ਪੰਜ ਘਰ ਹੈਗੇ ਆ, ਇਹਦੇ ਵਿੱਚ ਇੱਥੇ ਬਹੁਤ ਕੱਚਾ ਪਿਆ ਹੁੰਦਾ ਸੀਗਾ ਜੀ। ਇੱਥੇ ਤਾਂ ਤੁਹਾਨੂੰ ਦਿਖਾ ਦਈਏ ਆਪਾਂ ਇੱਧਰਲੇ ਪਾਸੇ ਨੂੰ। ਤੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਕੋਈ ਵੀ ਸਾਧਨ ਉਹ ਪਰਲੇ ਪਾਸੇ ਰੋਡ ਪਰ ਖੜਾ ਕੇ ਆਉਂਦੇ ਸੀ।
ਇਹ ਜਿੰਨੇ ਵੀ ਐਮਐਲਏ ਹੋ ਕੇ ਗਏ ਆ, ਜਿਨ੍ਹਾਂ 'ਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਪੰਦਰਾਂ ਸਾਲ ਐਮਐਲਏ ਰਹੇ ਇੱਥੇ, ਤੇ ਉਹਨਾਂ ਤੋਂ ਵੀ ਇਹ ਰਸਤਾ ਨਹੀਂ ਸੀ ਬਣਿਆ।
ਹਾਂਜੀ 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 ਨਹੀਂ
ਹੁਣ ਸਾਡੀ ਆਮ ਪਾਰਟੀ ਦੀ ਸਰਕਾਰ ਆਈ ਹੈ, ਇੱਕ ਵਧੀਆ ਸੋਚ ਵਾਲੀ ਸਰਕਾਰ ਆਈ ਹੈ, ਤੇ ਆ ਪੰਜਾਹ ਸਾਲ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਇੱਕ ਜਿਹੜਾ ਹੈਗਾ ਇੰਟਰਲੌਕ ਟਾਈਲ ਲਾ ਕੇ ਇੱਕ ਵਧੀਆ ਰਸਤਾ ਜਿਹੜਾ ਬਣਾਇਆ ਗਿਆ ਹੈ।
ਹਾਂਜੀ ਹਾਂਜੀ ਸਾਡੇ ਬੱਚਿਆਂ ਦੀ ਬਹੁਤ ਬੁਰੀ ਹਾਲਤ ਸੀ ਜੀ। ਅਸੀਂ ਵੀ ਜਦੋਂ ਸੁਬਾਹ ਡਿਊਟੀ ਜਾਂਦੇ ਤੇ ਬੱਚੇ ਕੰਮਾਂ ਕਾਰਾਂ ਤੇ ਜਾਂਦੇ ਤੇ ਸਾਡੇ ਬੱਚੇ ਸਕੂਲ ਜਾਂਦੇ ਤੇ ਉਹਨਾਂ ਦੀਆਂ ਵਰਦੀਆਂ ਤੇ ਬੂਟ ਜਰਾਬਾਂ ਸਭ ਆਪਣਾ ਲੰਘਾ ਕੇ ਜੀ ਉਹ ਮਤਲਬ ਬੜਾ ਬਹੁਤ ਬੁਰਾ ਹਾਲਤ ਆ ਜੀ। ਹੁਣ ਅਸੀਂ ਚਰਨਜੀਤ ਸਿੰਘ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡਾ ਇੰਨੀ ਪੰਜਾਹ ਸਾਲ ਬਾਅਦ, ਬਵੰਜਾ ਸਾਲ ਬਾਅਦ ਸਾਡੀ ਸੁਣੀ ਹੈ ਜੀ। ਜੀ ਬਿਜਲੀ ਵੀ ਸਾਡੇ ਹੁਣ ਆਉਣ ਲੱਗੀ ਹੈ ਜੀ।
ਹੁਣ ਲੱਗੀ ਇਹ ਚਲੋ ਜੀ,
ਹਾਂਜੀ, ਤੁਹਾਡੇ ਤੁਹਾਡੀ ਮਿਹਰਬਾਨੀ ਹੋਈ ਜੀ ਜ਼ਿਆਦਾ।
ਚਲੋ ਚਲੋ ਵਾਹਿਗੁਰੂ।
ਤੁਸੀਂ ਆਏ ਦੇ ਇੱਥੇ ਸਰ, ਮੈਂ ਤੁਹਾਡੇ ਨਾਲ ਸੀ ਜੀ।
ਅੱਛਾ, ਸੋ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਕਿਉਂਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਥੱਲੇ ਹੀ ਅਸੀਂ ਕੰਮ ਕਰ ਰਹੇ ਹਾਂ ਔਰ ਸਾਡੀ ਇਹੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਜਿਹੜਾ ਉਹਨਾਂ ਦੀਆਂ ਜੋ ਬਣਦਾ ਉਹਨਾਂ ਦਾ ਹੱਕ ਮਿਲੇ।
ਹਾਂਜੀ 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 ਹਾਂ ਕਰ।
ਬਹੁਤ ਬਹੁਤ ਧੰਨਵਾਦ।